ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਆਪਾਂ ਆਏ ਆਂ ਪ੍ਰਭਜੋਤ ਵੀਰ ਕੇ ਘਰ। ਆ ਪ੍ਰਭਜੋਤ ਵੀਰ, ਅੱਜ ਪ੍ਰਭਜੋਤ ਵੀਰ ਦੇ ਨੂੰ ਆਉਂਦੇ ਵੇਖਣ ਵਾਲੇ ਤੇ ਕੁਛ ਵੀ ਨਹੀਂ, ਇਹਦਾ ਠਾਕਾ ਠੂਕਾ ਜੋ ਵੀ ਹੋਣਾ ਉਹ ਪੱਕਾ ਹੋ ਜਾਣਾ ਅੱਜ। ਚਾਹੇ ਠਾਕਾ ਪੱਕਾ ਹੋ ਜੂ, ਚਾਹੇ ਵਿਆਹ ਪੱਕਾ ਹੋ ਜਾਊਗਾ। ਇਸੇ ਕਰਕੇ ਆਪਾਂ ਆਏ ਆਂ। ਤੇ ਅੱਜ ਪਰੋਹਣੇ ਪਰੂਹਣੇ ਆਉਂਦੇ ਆ। ਮੁੰਡੇ ਨੇ ਸਾਫ਼ ਸਫਾਈ ਪੂਰੀ ਕੀਤੀ, ਗੋਹਾ ਗੂਹਾ ਸੁੱਟ ਲਿਆ ਵਾ। ਆਵੇ ਪਾਣੀ ਚਲਾ ਕੇ ਟੰਕੀ ਟੰਕੀ ਟੁੰਕੀ ਭਰਨ ਲੱਗੇ ਆ।
ਠਾਕਾ ਪੱਕਾ ਹੀ ਵਿਆਹ ਪੱਕਾ ਹੀ।
ਪੂਰਾ ਓਕੇ ਰਿਪੋਰਟਾਂ। ਕਹਿੰਦਾ ਰਿਸ਼ਤੇਦਾਰਾਂ ਆਉਣ ਤੋਂ ਪਹਿਲਾਂ ਨਹਾ ਧੋ ਕੇ ਵਿਹਲੇ ਹੋ ਜਾਈਏ। ਜਿਹੜੀ ਆਹ ਮੁੰਡੇ ਦੇ ਲੜ ਲੱਗੂ, ਉਹ ਸੁਖੀ ਰਹੂਗੀ। ਗੋਹਾ ਕੂੜਾ ਮੁੰਡਾ ਵੇਖੋ, ਮੱਝਾਂ ਮੱਝਾਂ ਇੰਨੀਆਂ ਲਿਸ਼ਕਾ ਕੇ ਰੱਖਦਾ, ਕੁੜੀ ਕਿੱਦਾਂ ਰੱਖੂਗਾ? ਵੇਖੋ ਤੁਸੀਂ ਸੋਚੋ। ਆਹ ਜਿਹੜਾ ਗੱਭਰੂ ਆ ਨਾ, ਬਹੁਤ ਬਹੁਤ ਜ਼ਿਆਦਾ ਕੰਮ ਕਰਦਾ, ਬਹੁਤ ਜ਼ਿਆਦਾ ਕੰਮ ਕਰਦਾ ਮੁੰਡਾ।
ਰੋਗੀ ਲਾ ਦੇਂਗਾ ਤੂੰ।
ਗੋਹਾ ਸੁੱਟ ਸੱਟ ਕੇ ਵਿਹਲਾ ਹੋ ਕੇ, ਪੱਠੇ ਪੁੱਠੇ ਪਾ ਕੇ ਆਵੇ। ਹੁਣ ਮੋਟਰ ਲੱਗੀ ਆ, ਬੱਤੀ ਵੀ ਆਉਂਦੀ ਆ, ਪਰ ਨਹੀਂ ਕੁਤਰਨੇ। ਮੁੰਡਾ ਕਹਿੰਦਾ ਹੱਥ ਨਾਲ ਆ।
ਵੈਲਡਿੰਗ ਚਾਲੂ ਕੀਤਾ।
ਮੁੰਡਾ ਕਹਿੰਦਾ ਹੱਥ ਨਾਲ ਪੱਠੇ ਕੁਤਰਨੇ, ਕਹਿੰਦਾ ਬਾਡੀ ਬਣਾਉਣੀ ਬਾਡੀ। ਕਿਉਂ?
ਸਾਡੀ ਹੱਥੀਂ ਵੈਲਡਿੰਗ ਕਰਨੀ ਯਾਰ।
ਸਾਡੀ ਹੱਥੀਂ ਵੈਲਡਿੰਗ ਕਰਨੀ ਆ, ਕਰ ਲਾਂਗੇ। ਤੋੜੀ ਕਿੰਨੇ ਆ?
ਹੋ ਹੀ ਜਾਂਦੀ ਹੋਣੀ ਆ।
ਆਪਾਂ ਜੀ ਜੇਸੀਬੀ ਦੀ ਖੁਦਾਈ ਵੇਖਣ, ਆਪਣੇ ਘਰ ਲਾਗੇ ਲੱਗੀ ਹੈ ਜੇਸੀਬੀ। ਇਹ ਵੱਜ ਰਹੀ ਆ ਪਾਰ, ਇੱਥੇ ਤਾਲ ਬਣ ਰਿਹਾ। ਪਹਾੜੀ ਦੇ ਪਿੱਛੇ ਟੋਆ ਸੀ, ਉਹਦਾ ਤਾਲ ਬਣ ਰਿਹਾ ਵਾ। ਤੇ ਅਸੀਂ ਜੇਸੀਬੀ ਦੀ ਖੁਦਾਈ ਵੇਖਣ ਆਏ, ਮੈਂ ਤੇ ਚੇਤਨ। ਅਸੀਂ ਕਿਹਾ ਵੇਖ ਆਈਏ ਜੇਸੀਬੀ ਦੀ ਖੁਦਾਈ। ਕੋਈ ਵੀ ਨਹੀਂਗਾ, ਮੈਂ ਤੇ ਚੇਤਨ ਹੀ ਇਕੱਲੇ। ਇੱਕ ਟਾਈਮ ਹੁੰਦਾ ਸੀ, ਪੂਰਾ ਪਿੰਡ ਇਕੱਠਾ ਹੋਇਆ ਹੁੰਦਾ ਸੀ, ਤੇ ਹੁਣ ਕੋਈ ਵੀ ਨਹੀਂ ਆਉਂਦਾ। ਹੁਣ ਵਿਚਾਰਾ ਡਰਾਈਵਰ ਵੀ ਵਿਚਾਰਾ ਇਕੱਲਾ ਉੱਥੇ ਆਪਰੇਟਰ ਡਿਆ ਵੇਖਣ। ਅਸੀਂ ਹੁਣ ਆਏ ਆਂ, ਅਸੀਂ ਕਿਹਾ ਕੋਈ ਨਹੀਂ, ਅਸੀਂ ਵੇਹਨੇ ਆਂ, ਤੂੰ ਟੈਨਸ਼ਨ ਨਾ ਲੈ, ਤੇ ਤੇਰੇ ਲਾਗੇ ਅਸੀਂ ਹੈਗੇ ਆਂ, ਤੇਰਾ ਵੀ ਜੀਅ ਲੱਗਾ ਰਹੂਗਾ। ਚਲਾਉਣ ਬੜੀ ਫਾਸਟ ਡਿਆ ਇੱਕ ਤੇ।
ਵੀਡੀਓ ਨਹੀਂ ਬਣ ਪਾਉਂਦੀ ਸਾਡੀ।
ਸਾਡੀ ਵੀਡੀਓ ਨਹੀਂ ਬਣਦੀ, ਉਹ ਬਹੁਤ ਫਾਸਟ ਚਲਾਉਣ ਡਿਆ ਵਾ। ਨਵਾਂ ਹੀ ਸਿੱਖਿਆ ਜਾਪਦਾ ਹਲੇ। ਕੋਈ ਨਹੀਂ, ਚਲੋ।
25 ਦੇ ਵਰਗੀ ਤੇ ਮੈਂ ਚਲਾ ਲੈਣੀ।
ਵੇਹਨੇ ਆਂ ਕੀ ਬਣਦਾ ਮਾਹੌਲ ਚਾਲ। 4-5 ਦਿਨ ਹੋ ਗਏ ਜੇ ਮਸ਼ੀਨ ਲੱਗੀ ਨੂੰ ਸਾਡੇ ਇੱਥੇ। ਤੇ ਅਸੀਂ ਅੱਜ ਆਏ ਆਂ, ਅਸੀਂ ਖੁਦ ਅੱਜ ਆਏ ਆਂ। ਉਹ ਬੰਨ੍ਹਤੀ ਪੂਰੀ ਪਾਰ, ਉਹ ਪਿੱਛੇ ਦੇ ਘਰ। ਇਹ ਗੁਰਦੁਆਰਾ ਸਾਹਿਬ ਆਪਣੇ ਪਿੱਛੇ। ਆਹ ਗੁਰਦੁਆਰਾ ਸਾਹਿਬ ਆ, ਉਧਰ ਆਪਣੇ ਘਰ ਆ।
ਪੱਤਲਾਂ ਪੁੱਤਲਾਂ ਛੱਡ ਕੇ ਤੇ ਥੱਲੇ।
ਇਹ ਪਹਾੜੀ ਦੇ ਉੱਤੇ ਗੁਰਦੁਆਰਾ ਸਾਹਿਬ, ਇਹ ਪਿੱਛੇ ਤਲਾਬ ਬਣਦਾ ਪਿਆ। ਇਹ ਗੁਰਦੁਆਰਾ ਸਾਹਿਬ, उस साइड है अपने घर। ਹੁਣ इधर से जाएंगे हम अपने घर।
ਹਾਂ ਵਾਹਿਗੁਰੂ, ਇੱਥੇ ਵੀ ਕੰਮ ਕਰਨਾ ਵਾ, ਇੱਥੇ ਕੰਧ ਬਣਨੀ ਆ।
ਭਾਂਡੇ ਧੋਣ والے بنے۔
ਇਹ ਬੇਰੀ ਬਹੁਤ ਪੁਰਾਣੀ ਆ। ਇਹ ਚੇਤਨ ਹੈ ਜਿਹੜਾ ਜਾਣਦਾ ਅੱਗੇ ਅੱਗੇ। ਇਹ ਸਾਰੇ ਘਰ ਆਪਣੇ ਆ ਲੈਣ ਸਰ। ਉਧਰ ਤਾਏ ਕਾ, ਇਹ ਜਿਹੜਾ ਬਿਨਾਂ ਰੰਗ ਤੋਂ ਆ ਆਪਣਾ, ਇਹ ਚਾਚੇ ਕਾ, ਇਹ ਚੇਤਨ ਉਹਨਾਂ ਦਾ। ਆਪਾਂ ਲੱਗੇ ਆਂ ਜੀ ਪੱਠੇ ਪਾਉਣ। ਬੰਦੇ ਲੱਗਿਆ ਹੋਇਆ ਘਰ। ਡੰਗਰਾਂ ਨੂੰ ਪੱਠੇ ਪੁੱਠੇ ਪਾ ਕੇ, ਪਾਣੀ ਢਾਹ ਕੇ ਵਿਹਲੇ ਹੋਈ ਟਾਈਮ ਨਾਲ, ਬਾਅਦ ਹੋ ਜਾਂਦੀ ਠੰਡ। ਬੰਦੇਲ ਗਿਆ ਵਾ ਘਰ ਤੇ ਪੱਠੇ ਕੁਤਰਨ ਵਾਲੇ ਪਏ ਆ ਤੇ ਵੱਢ ਕੇ ਵੀ ਲਿਆਉਣੇ ਆ। ਬੰਦੇਲ ਵੱਢ ਕੇ ਰੱਖ ਗਿਆ ਸੀ ਤੇ ਹੁਣ ਸਵੇਰ ਵਾਸਤੇ ਲਿਆਉਣੇ ਵੱਢ ਕੇ, ਆ ਕੁਤਰ ਕੇ ਪਾ ਜਾਣੇ ਡੰਗਰਾਂ ਨੂੰ। ਪੱਠੇ ਕੁਤਰ ਕੇ ਤੇ ਹੋਈਏ ਵਿਹਲੇ। ਟਰਾਲੀ ਦੀ ਇੱਕ ਸਾਈਡ ਪੂਰੀ ਲਾਤੀ ਆ। ਡਏ ਰਹੀਦਾ ਹੌਲੀ ਹੌਲੀ ਕੁਛ ਨਾ ਕੁਛ, ਕੁਛ ਨਾ ਕੁਛ ਕਰਨ। ਹਾਲੇ ਟਰੈਕਟਰ ਵੀ ਧੋਣਾ ਹੈ, ਟਰੈਕਟਰ ਖਲੋਤਾ ਧੋਣ ਲਈ, ਇਹਨੂੰ ਧੋ ਕੇ ਚਮਕਾਉਂਦੇ ਆ। ਟਾਈਮ ਹੀ ਨਹੀਂ ਲੱਗਦਾ ਇੱਕ ਤੇ, ਕਰੀਏ ਕੀ, ਸੁੱਤੇ ਹੀ ਨਹੀਂ ਉੱਠੀਦਾ। ਕੋਈ ਧੁੱਪ ਨਹੀਂ ਨਿਕਲਦੀ, ਕਦੀ ਕਦੀ ਧੁੱਪ ਨਿਕਲਦੀ ਆ। ਪਾਣੀ ਪੂਣੀ ਢਾਹ ਕੇ, ਪੱਠੇ ਪੁੱਠੇ ਪਾ ਕੇ, ਪੱਠੇ ਕੁਤਰ ਕੇ ਹੋ ਗਏ ਆ ਵਿਹਲੇ। ਵਿਹਲੇ ਤੇ ਨਹੀਂ, ਮਤਲਬ ਇੱਧਰੋਂ ਕੰਮ ਨਿਬੜ ਗਿਆ ਵਾ। ਪੱਠੇ ਕੁਤਰ ਲਏ, ਹੁਣ ਪੱਠੇ ਰਲਾਉਣੇ ਹੀ ਆ। ਹੁਣ ਚੱਲੇ ਆ ਪੱਠੇ ਵੱਢਣ, ਦੋ ਪੰਡਾਂ ਕੱਲ੍ਹ ਵਾਸਤੇ। ਇੱਥੇ ਲਾਗੇ ਘਰ ਦੇ ਪੱਠੇ ਆ, ਜਾ ਕੇ ਵੱਢਦੇ ਆ। ਜੇ ਤੇ ਮਾਲਕ ਹੁਣੀ ਆ ਜਾਣਗੇ ਓਨੇ ਚਿਰ ਨੂੰ ਤੇ ਚੁਕਾ ਦੇਣਗੇ, ਨਹੀਂ ਤੇ ਫਿਰ ਆਪੇ ਚੁੱਕ ਲਿਆਵਾਂਗੇ। ਗੋਹਾ ਗੂਹਾ ਘੋਲਤਾ, ਗੋਬਰ ਗੈਸ 'ਚ ਗੋਹਾ ਚੁੱਕਤਾ ਸਾਰਾ। ਹੁਣ ਚੱਲੇ ਆ ਜੀ ਪੱਠੇ ਵੱਢਣ। ਬੰਦੇਲ ਦੇ ਜਾਣ ਕਰਕੇ ਕੰਮ ਔਖਾ ਹੋਇਆ ਪਿਆ। 8 ਦਿਨਾਂ ਦੀ ਕਹਿ ਕੇ ਗਿਆ ਵਾ, ਵੇਹਨੇ ਕਿੰਨੇ ਦਿਨ ਬਾਅਦ ਮੁੜਦਾ। ਆਪਾਂ ਪਹੁੰਚ ਗਏ ਜੀ ਪੱਠਿਆਂ 'ਚ। JCB ਚੱਲੀ ਐ, ਪਤਾ ਨਹੀਂ ਕੰਮ ਹੋ ਗਿਆ ਕਿ ਕੀ ਹਿਸਾਬ ਦਾ। ਉਧਰ ਬਣਦਾ ਪਿਆ ਤਾਲ, ਆਹ JCB ਜਾ ਰਹੀ ਐ। ਆਪਾਂ ਵੱਢਣੇ ਆ ਪੱਠੇ। ਇੱਥੇ ਟੋਕਾ ਰੱਖ ਕੇ ਜਾਂਦਾ ਹੁੰਦਾ ਕਿਤੇ ਬੰਦੇਲ, ਪਤਾ ਨਹੀਂ ਕਿੱਥੇ ਰੱਖ ਗਿਆ। ਇਹ ਪਿਆ, ਇਹ ਪਿਆ।
ਦੋ ਪੰਡਾਂ ਵੱਢ ਕੇ ਪੱਠੇ। ਉਹ ਘਰ ਆ ਆਪਣੇ ਸਾਹਮਣੇ, ਇਹ ਸਾਹਮਣੇ ਚਾਚੇ ਦੇ ਮੁੰਡੇ ਦਾ ਘਰ ਆ। ਉਹ ਵਿਨੋਦ ਤਾਏ ਦੇ ਮੁੰਡੇ ਦਾ ਸੀਰੀ, ਉਹ ਵੱਢਦਾ ਪਿਆ। ਵਿਨੋਦ ਓਏ, ਪੱਠੇ ਵਢਵਾ ਦੇ, ਆ ਜਾ ਓਏ। ਆਪਣੇ ਵੱਢ ਕੇ ਇੱਥੇ ਆ ਜਾ, ਫਿਰ ਵੱਢ ਲਈਏ। ਪੱਠੇ ਗਏ ਆ ਜੀ ਵੱਢੇ। ਓਹੋ, ਇੰਨੀ ਠੰਡ 'ਚ ਵੀ ਮੁਲਕਾਈ ਜਾਂਦਾ। ਵਿਨੋਦ ਆ ਗਿਆ ਚੁੱਕਣ। ਵਿਨੋਦ ਨੂੰ ਆਵਾਜ਼ ਮਾਰ ਲਈ ਤੇ ਵਿਨੋਦ ਆਪਦੇ ਪੱਠੇ ਵੱਢ ਕੇ ਤੇ ਚੁੱਕਣ ਆ ਗਿਆ ਵਾ। ਤੇ ਪਾਠ ਚੱਲਦਾ ਪਿਆ, ਮਹਾਰਾਜ ਦੀ ਬਾਣੀ ਚੱਲਦੀ ਪਈ ਆ। ਆਉਂਦੀ ਫੀਲਿੰਗ ਪੰਜਾਬ ਵਾਲੀ ਕਿ ਨਹੀਂ? ਆਨੰਦ ਹੀ ਆਨੰਦ।